ਹਲਕਾ ਸਮਰਾਲਾ ਚ ਕਾਂਗਰਸ ਨੂੰ ਝਟਕਾ ਮਾਚੀਵਾੜਾ ਬਲਾਕ ਸਮਤੀ ਚੇਅਰਪਰਸਨ ਅਤੇ ਉਸਦਾ ਪਤੀ ਆਪ ਵਿੱਚ ਸ਼ਾਮਲ ਹਲਕਾ ਸਮਰਾਲਾ ਵਿੱਚ ਕਾਂਗਰਸ ਪਾਰਟੀ ਨੂੰ ਅੱਜ ਉਸ ਸਮੇਂ ਝਟਕਾ ਲੱਗ ਗਿਆ ਜਦੋਂ ਮਾਚੀਵਾੜਾ ਬਲਾਕ ਸਮਤੀ ਦੀ ਚੇਅਰਪਰਸਨ ਸਿਮਰਨਦੀਪ ਕੌਰ ਅਤੇ ਉਸਦਾ ਪਤੀ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਜਨਰਲ ਸਕੱਤਰ ਸ਼ੁਕਿੰਦਰ ਸਿੰਘ ਮਾਨ ਨੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਅੱਜ ਅਨਾਜ ਮੰਡੀ ਮਾਚੀਵਾੜਾ ਵਿਖੇ ਆਪ ਆਗੂ 모ਹਿਤ ਕੁੰਦਰਾ ਦੇ ਦਫਤਰ ਵਿੱਚ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਾਲਪੁਰਾ ਦੀ ਅਗਵਾਈ ਹੇਠ ਸੁਖਜਿੰਦਰ ਸਿੰਘ ਮਾਨ ਨੇ ਆਪ ਵਿੱਚ ਸ਼ਮੂਲੀਅਤ ਕੀਤੀ ਇਸ ਮੌਕੇ ਦਿਾਲਪੁਰਾ ਨੇ ਸੁਖਜਿੰਦਰ ਸਿੰਘ ਮਾਨ ਨੂੰ ਪਾਰਟੀ ਦਾ ਮਫਲਰ ਪਾਉਂਦਿਆਂ ਸਵਾਗਤ ਕਰਦੇ ਹਟਾ ਆਪ ਦਾ ਪਰਿਵਾਰ ਹੋਰ ਵੱਡਾ ਹੋਇਆ ਹੈ ਕਿ ਬਲਾਗ ਸੰਮਤੀ ਚੇਅਰਮੈਨ ਤੇ ਉਸਦੇ ਪਤੀ ਦੀ ਸ਼ਮੂਲੀਅਤ ਨਾਲ ਪਾਰਟੀ ਪਿੰਡਾਂ ਵਿੱਚ ਹੋਰ ਮਜ਼ਬੂਤ ਹੋਵੇਗੀ। ਉਨ੍ਹਾਂ ਕਿਹਾ ਕਿ ਆਗੂ ਮੁੱਖ ਮੰਤਰੀ ਪਵਨ ਸਿੰਘ ਮਾਨ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਵਿੱਚ ਸ਼ਾਮਲ ਹੋਏ ਹਨ। ਅਤੇ ਹੁਣ ਲੋਕ ਸਭਾ ਚੋਣਾਂ ਵਿੱਚ ਆਪ ਦੇ ਉਮੀਦਵਾਰ ਜੀ ਪੀ ਸਿੰਘ ਦੀ ਚੋਣ ਮੁਹਿੰਮ ਨੂੰ ਵੱਡਾ ਹੁਲਾਰਾ ਮਿਲੇਗਾ। ਆਪ ਵਿੱਚ ਸ਼ਾਮਲ ਹੋਣ ਦੇ ਬਲਾਕ ਸਮਤੀ ਚੇਅਰਪਰਸਨ ਦੇ ਪਤੀ ਸੁਖਜਿੰਦਰ ਸਿੰਘ ਮਾਨ ਨੇ ਕਿਹਾ ਕਿ ਉਹ ਤੇ ਉਸ ਦੀ ਪਤਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਦਾ ਪ੍ਰਚਾਰ ਕਰਨਗੇ ਅਤੇ ਇਥੋਂ ਪਾਰਟੀ ਉਮੀਦਵਾਰ ਨੂੰ ਭਾਰੀ ਬਹੁਮਤ ਨਾਲ ਜਿੱਤਉਣਗੇ ਉਹਨਾਂ ਕਾਂਗਰਸ ਤੇ ਗਿਲਾ ਕਰਦਿਆ ਕਿਹਾ ਕਿ ਇਸ ਪਾਰਟੀ ਚ ਮਿਹਨਤੀ ਵਰਕਰਾਂ ਦੀ ਕੋਈ ਕਦਰ ਨਹੀਂ ਬਲਕਿ ਕੁਝ ਮੋਰੀ ਆਗੂ ਹੀ ਸਾਰੀ ਸਿਆਸੀ ਖੇਡ ਖੇਡਦੇ ਹਨ ਉਹਨਾਂ ਕਿਹਾ ਕਿ ਬੇਸ਼ੱਕ ਪਾਰਟੀ ਨੇ ਉਹਨਾਂ ਨੂੰ ਚੇਅਰਪਰਸਨ ਦਾ ਵੱਡਾ ਅਹੁਦਾ ਦਿੱਤਾ ਪਰ ਜਿੱਥੇ ਕੋਈ ਕਦਰ ਨਹੀਂ ਉੱਠੇ ਰਹਿਣਾ ਮੁਨਾਸਿਬ ਨਹੀਂ ਸਮਰਾਲਾ ਤੋਂ ਕਰਿਸ਼ਨ ਲਾਲ ਚਾਂਦਨਾ ਦੀ ਰਿਪੋਰਟ ਜਿਵੇਂ ਆਪਣੇ ਮੁੱਖ ਮੰਤਰੀ ਪਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਆ ਦੇ ਕੰਸਟਰੂਐਂਸ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਧਿਆਰਪਰਾਈ ਜੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤੀ ਆ ਮੈਂ ਖੁਦ ਜਨਰਲ ਸੈਕਟਰੀ ਦੀ ਕਾਂਗਰਸ ਪਾਰਟੀ ਜਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਮਤੀ ਚੇਅਰਪਰਸਨ ਨੇ ਮਛਵੜਾ ਸਾਹਿਬ ਤੋਂ ਉਹਨਾਂ ਨੇ ਵੀ ਨਾਲ ਜੁਆਇਨ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਜ ਮੇਰੇ ਆਪਦੇ ਨੇ ਉਹ ਵੀ ਜਵਾਨ ਕਰਨਗੇ ਕੀ ਕਾਰਨ ਰਿਹਾ ਵੀ ਤੁਸੀਂ ਤਾਂ ਬਸ ਬਾਕੀ ਚੱਲਦੇ ਆਏ ਕਾਂਗਰਸ ਭਾਈ ਜੀ ਗੱਲੇ ਇਹ ਆ ਉਹਨਾਂ ਵਿੱਚ ਆਪਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ ਉੱਥੇ ਜਿਹੜੇ 2-4 ਬੰਦੇ ਨੇ ਉਹੀ ਗੇਮ ਨੂੰ ਕੁਮਾ ਰਹੇ ਨੇ ਬਸ ਉਹਨਾਂ ਦੀ ਪੁੱਛਪੜਤਾਲ ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਠੀਕ ਹੈ ਨਾ ਤੁਸੀਂ ਤਾਂ ਸੀਨੀਅਰ ਸੀਨੀਅਰ ਬਸ ਸੀਨੀਅਰ ਦਾ ਵੀ ਇਹੀ ਹਾਲ ਆ ਜੀ ਉੱਥੇ ਸਾਰੇ ਵਰਕਰ ਵੀ ਦੁਖੀ ਨੇ ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ। ਤੁਹਾਨੂੰ ਬਲਾਕ ਸਰਪਚੀਰਮਨ ਦਾ ਅਹੁਦਾ ਵੀ ਦਿੱਤਾ ਗਿਆ ਸੀ ਵੀਰ ਜੀ ਦੇ ਬਾਪੂ ਕੀ ਹੈ ਜਿਆ। ਅਹੁਦਾ ਦੇਣ ਤੋਂ ਬਾਅਦ ਵੀ ਜਦੋਂ ਕੋਈ ਮਾਨਸਿਕਾਰ ਨਾ ਮਿਲੇ ਜੀ। ਪਾਰਟੀ ਦੀ ਮਾਨਸਿਕਾਰ ਨਹੀਂ ਕੋਈ ਮਾਨਸਿਕਾਰ ਨਹੀਂ ਉੱਥੇ ਮਿਲ ਰਿਹਾ। ਕੋਈ ਕਿਸੇ ਦੀ ਪੁੱਛ ਬੜਦਲ ਨਹੀਂ ਹੈਗੀ। ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਕੀ ਪਿੰਡਾਂ ਦੇ ਵਿੱਚ ਤੁਸੀਂ ਜਾਓਗੇ ਆਮ ਆਦਮੀ ਪਾਰਟੀ ਦੀ ਸਪੋਰਟ ਕਰੋਗੇ ਤੇ ਪਿੰਡਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਪ੍ਰਚਾਰ ਕਰੋਗੇ ਆਪਦੇ ਪਾਰਟੀ ਦਾ? ਮੈਂ ਤੋਂ ਆਮ ਆਦਮੀ ਪਾਰਟੀ ਦੇ ਅਸੀਂ ਖੁੱਲ੍ਹ ਕੇ ਪ੍ਰਚਾਰ ਕਰਾਂਗੇ ਜਿੰਮੇ ਮਿਹਨਤ ਅਸੀਂ ਕਾਂਗਰਸ ਪਾਰਟੀ ਦੀ ਪਹਿਲਾਂ ਕਰਦੇ ਰਹੇ ਹਾਂ। ਉਹਦੇ ਨਾਲੋਂ ਵੀ ਦੁੱਗਣੀ ਮਿਹਨਤ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਲਈ ਬੋਟਾ ਡਾਇਮਿਕ ਕਿਉਂ ਜੁਆਇਨ ਕੀਤਾ ਜੀ ਤੁਸੀਂ ਬੋਟਾ ਟੈਮ ਦਾ ਜੁਆਇਨ ਦਾ ਇਹ ਹੈ ਵੀ ਸਾਡੇ ਤੱਕ ਜਦੋਂ ਅਸੀਂ ਬੈਠੇ ਸੀ ਕਰੇ ਸਾਈਲੈਂਟ ਬੈਠੇ ਸੀ ਅੱਜ ਤੱਕ ਬੈਠ ਕੇ ਹੋ ਕੋਈ ਚੀਜ਼ ਦਾ ਕੋਈ ਟਾਈਮ ਹੁੰਦਾ ਬਾਕੀ ਜਦੋਂ ਟਾਈਮ ਆਇਆ ਬੋਟਾ ਦਾ ਮਤਲਬ ਨਹੀਂ ਵੀ ਜੇ ਟਾਈਮ ਆ ਸਾਨੂੰ ਨੀਤੀਆਂ ਵਧੀਆ ਲੱਗੀਆਂ ਤਾਂ ਅਸੀਂ ਇਹ ਪਹੁੰਚ ਕੀਤੀ ਆਪ ਕਰੀ ਇਹਨਾਂ ਨੇ ਕਰੀ ਅੱਜ ਅਸੀਂ ਇਹ ਦੁਹਾਨ ਕੀਤੀ ਤੁਸੀਂ ਤੁਸੀਂ ਦੋਵੇਂ ਦੋਨੇ ਪਤਨੀ ਬਲਾਕ ਸੰਮਤੀ ਚੇਅਰਪਰਸਨ ਆ ਤੁਸੀਂ ਬੜਾ ਕੋਲ ਬਟਾਉਤਾ ਬਹੁਤ ਹੈ ਤੁਸੀਂ ਦੋਨੋਂ ਹੀ ਪ੍ਰਚਾਰ ਕਰੂਗੇ ਲੜਕੇ ਦਾ ਦੋ ਨਗਰ ਹੈ ਹੋਰ ਵੀ ਕਰਨਗੇ ਜ ਮੇਰੇ ਹੁਣ ਤੱਕ ਸਹਿਯੋਗੀ ਨੇ ਸੰਪਤੀ ਮੈਂਬਰ ਵੀ ਹੋ ਸਕਦੇ ਨੇ ਸਰਪੰਚ ਵੀ ਹੋ ਸਕਦੇ ਨੇ ਲੰਬੜਦਾਰ ਪਿੰਡਾਂ ਦੇ ਹੋਰ ਵੀ ਆਉਣਗੇ ਹੋਰ ਵੀ ਆਉਣਗੇ ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ ਜਾਂ ਬਲਾਕ ਸਭਾ ਦੀ ਮੈਂਬਰ ਸ਼ਾਮਲ ਕਰਾਂਗੇ ਜੀ ਹਾਂਜੀ ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ ਕੋਈ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਕੋਊਗਾ ਮੈਂ ਅੱਜ ਸਾਡੇ ਪਰਿਵਾਰ ਚ ਵਾਧਾ ਹੋਇਆ ਮੇਰਾ ਵੀਰ ਸੁੱਖਾ ਮਾਨ ਅੱਜ ਸਾਡੀ ਪਾਰਟੀ ਸ਼ਾਮਲ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਹੈ ਤੇ ਇਹ ਦਾ ਕੋਲ ਅਹੁਦਾ ਵੀ ਹੈਗਾ ਤੁਹਾਨੂੰ ਪਤਾ ਕਾਂਗਰਸ ਚ ਅੱਜ ਸਾਡੇ ਪਰਿਵਾਰ ਚ ਆਏ ਨੇ ਤੇ ਅਸੀਂ ਵੈਲਕਮ ਕਰਦੇ ਹਾਂ ਵੀਰ ਦਾ ਤੇ ਦੋ ਕਿ ਇਹਨਾਂ ਦੀ ਪਤਨੀ ਜੀ ਇਹਨਾਂ ਦੀ ਪਤਨੀ ਵੀ ਤੁਹਾਨੂੰ ਸਪੋਰਟ ਕਰਦੀ ਬਲਾਕ ਸੰਪਤੀ ਆ ਪਰਿਵਾਰ ਸਮੇਤ ਜੀ ਸਾਡੇ ਨਾਲ ਉਹ ਬਲਾਕ ਸੰਪਤੀ ਮੈਂਬਰ ਨੇ ਤੇ ਵੀਰਖੋਲ ਵੀ ਉਹ ਸੋ ਬਲਾਕ ਸੰਪਤੀ ਦੇ ਚੇਅਰਮੈਨ ਨੇ ਉਹ ਆਪਣੇ ਮਸ਼ਵਾਲਾ ਸਾਹਿਬ ਤੋਂ ਤੇ ਵੀਰਖੋਲ ਕੋਲ ਕੋਤ ਜਿਲ੍ਹੇ ਦਾ ਅਹੁਦਾ ਹੈਗਾ ਜਨ ਸਖਤ ਨੇ ਇਹ ਕਾਰਨ ਤੋਂ ਤੇ ਇਹ ਅੱਜ ਮਨੋ ਆਮ ਆਦੀ ਬੜੀ ਜਵਾਨ ਕੀਤੀ ਹੈ ਪਾਰਟੀ ਦੇ ਜੋ ਵੀ ਕੰਮ ਕਰਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਨੂੰ ਬੜਾ ਵਧੀਆ ਲੱਗੂਗਾ ਜੇ ਉਹ ਵੀਰ ਨਾਲ ਕਿਸੇ ਕੰਮ ਕਰੂਗੇ ਸਾਰੇ ਪਾਰਟੀ ਲਈ ਕਹਿ ਲੋ ਉਹਨਾਂ ਲਈ ਕਹਿ ਲੋ ਤੇ ਵੀ ਦਾ ਵੈਲਕਮ ਇਹਨਾਂ ਕਾਂਗਰਸ ਪਾਰਟ ਨੂੰ ਪਿੰਡਾਂ ਵਿੱਚੋਂ ਸੋਈ ਆਮ ਆਦੀ ਪਾਰਟ ਨੂੰ ਪਿੰਡਾਂ ਚ ਕੀ ਜਾਲ ਮਿਲ ਗਈ ਸਤਿ ਸ੍ਰੀ ਅਕਾਲ ਦੇਖੋ ਤੁਸੀਂ ਸਾਰੇ ਜਾਣਦੇ ਹੋ ਵੀ ਜਿਵੇਂ ਹੁਣ ਵੋਟਾਂ ਦਾ ਟਾਈਮ ਆ ਸੀ ਜੇ ਵੋਟਾਂ ਮੰਗਦੇ ਵੀ ਆ ਤਾਂ ਕੰਮ ਦੇ ਆਧਾਰ ਤੇ ਮੰਗਦੇ ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਤੇ ਸਾਨੂੰ ਕਹ ਲੋ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਆ ਤੇ ਉਹਦੇ ਨਾਲ ਤੁਹਾਨੂੰ ਪਤਾ ਹੀ ਪਾਰਟੀ ਦਾ ਪਾਰਟੀ ਲਈ ਰਲ ਕੇ ਸੀ ਕੰਮ ਕਰੂ ਸਾਰੇ ਪਿੰਡਾਂ ਵਿੱਚ ਕਿੱਦਾਂ ਦਾ ਹੁਨਾਰਾ ਮਿਲਿਆ ਜੀ ਸ਼ਹਿਰਾਂ ਚ ਮੱਛੀ ਫੜਦੇ ਤੇ ਸੰਗਰਾਲਾ ਦੇ ਪਿੰਡਾਂ ਦੇ ਵਿੱਚ ਆਮ ਆਦੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ ਦੇਖੋ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੂਰੇ ਜਰੀਆ ਕਰਨਾ ਚਾਹੁੰਦਾ ਜਦੋਂ ਵੀ ਅਸੀਂ ਪਿੰਡ ਚ ਜਾਂਦੇ ਆ ਅਸੀਂ ਆਪਣੇ 2 ਸਾਲ ਦੇ ਕੰਮ ਇੱਕ ਬਹੁਤ ਘਾਟਾ ਆ ਬੰਦਾ 2 ਸਾਲ ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਤੇ 2 ਸਾਲਾਂ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਹੈ ਖਾਸ ਕਰਕੇ ਪਾ ਸੜਕਾਂ ਦੀ ਗੱਲ ਕਰੀਏ ਸੁਣਾਣੇ ਹਲਕੀਆਂ ਜਿਹੜੀਆਂ ਜਿਹੜੀਆਂ ਬਹੁਤ ਲੰਬੇ ਟਾਈਮ ਤੋਂ ਬਣੀਆਂ ਨਹੀਂ ਸੀਗੀਆਂ ਸਾਰੀਆਂ-ਸਾਰੀਆਂ ਮੜ ਕੇ ਤਿਆਰ ਨੇ ਲਗਭਗ 55 ਕਰੋੜ ਰੁਪਏ ਦੇ ਕਰੀਬ ਸੜਕਾਂ ਬਣੀਆਂ ਨੇ ਸਿਰਫ ਆ 2 ਸਾਲ ਦੇ ਵਿੱਚ ਵਿੱਚ ਉਹਨਾਂ ਦੇ ਆਧਾਰ ਤੇ ਸੀ ਕਮ ਦੇ ਆਧਾਰ ਤੇ ਜਿੰਨੇ ਵੀ ਕਾ ਪਾਰਟੀ ਦੀਆਂ ਗਰੰਟੀਆਂ ਸੀਗੀਆਂ ਉਹ ਲਗਭਗ ਇੱਕ ਰਣਨੀਸ਼ਲ ਦੇ ਸਾਧੀਆਂ ਸਾਰੀਆਂ ਗਰੰਟੀਆਂ ਸਿਰਫ 2 ਸਾਲ ਚ ਪੂਰੀਆਂ ਕਰਤੀਆਂ ਅਸੀਂ ਕਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ ਪਹਿਲਾਂ ਚ ਔਰਤਾਂ ਚ ਹੈਗੀ ਜਿਹੜੀ ਤੁਸੀਂ ਦੱਸੇ ਸਾਰੀਆਂ ਗਰੰਟੀਆਂ ਪੂਰੀ ਹੋ ਗਈਆਂ ਇੱਕ ਗਰੰਟੀ ਹੈ ਜੀ ਉਹ ਬੀਬੀ ਵਾਲੀ ਦੇਖੋ ਹਾਂ ਉਹ ਤੁਹਾਨੂੰ ਇਹ ਬਹੁਤ ਸ਼ੀਤਿ ਹੋ ਜੂਗੀ ਤੁਹਾਨੂੰ ਪਤਾ ਦਿੱਲੀ ਕੇਪਾ ਇਹ ਗਰੰਟੀ ਪੂਰੀ ਕਰਤੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰੰਟੀ ਆ ਸਿਰਫ ਇੱਕ ਗਰੰਟੀ ਰਹਿੰਦੀ ਆ 3 ਸਾਲ ਪਹਿਲੇ ਸਾਡੇ ਕੋਲ ਪਰ ਆਉਣ ਵਾਲੇ